ਮੈਂ ਇਹੀ ਚਾਹੁੰਦੀ ਹਾਂ ਕਿ ਮੇਰੇ ਬੱਚੇ ਵਧੀਆ ਪੜ੍ਹ ਲਿਖ ਜਾਣ। ਮੇਰਾ ਮੇਰਾ ਬੇਟਾ ਇੱਕ ਸਾਲ ਤੋਂ ਬਹੁਤ ਬਿਮਾਰ ਰਿਹਾ ਸੀ, ਉਹਨੂੰ ਲੀਵਰ ਦੇ ਵਿੱਚ ਅਲਸਰ ਹੋ ਗਏ ਸੀਗੇ। ਫਿਰ ਕਾਫੀ ਦਵਾਈ ਵਗੈਰਾ ਕਰਾਈ, ਨਹੀਂ ਫਰਕ ਪਿਆ। ਜਦੋਂ ਦੀ ਮੈਂ ਇੱਥੇ ਆਉਣ ਲੱਗੀ ਹਾਂ, ਮੇਰਾ ਬੇਟਾ ਠੀਕ ਰਹਿਣ ਲੱਗ ਗਿਆ। ਕੋਈ ਵੀ ਮਨ ਦੇ ਵਿੱਚ ਪਰੇਸ਼ਾਨੀ ਹੁੰਦੀ ਹੈ, ਕੋਈ ਵੀ ਚੀਜ਼ ਚਾਹੁੰਦੀ ਹੈ ਮੇਰਾ ਆਹ ਕੰਮ ਹੋ ਜਾਵੇ, ਇੱਥੇ ਆਉਣ ਨਾਲ ਪੂਰਾ ਹੋ ਜਾਵੇ। ਜੋ ਸੰਗਤ ਵਿੱਚ ਆ ਕੇ ਆਪਾਂ ਨੂੰ ਮਿਲਦਾ ਵਾ, ਗੁਰੂ ਜੀ ਜੋ ਕਹਿ ਗਏ ਨੇ ਕਿ ਸੰਗਤੀ ਰੂਪ ਦੇ ਵਿੱਚ ਗੁਰਬਾਣੀ ਪੜ੍ਹਨੀ ਚਾਹੀਦੀ ਹੈ, ਉਸ ਚੀਜ਼ ਦਾ ਅਲੱਗ ਹੀ ਇੱਕ ਤਰ੍ਹਾਂ ਦਾ ਆਨੰਦ ਹੁੰਦਾ ਹੈ।
ਹਾਂਜੀ ਹਾਂਜੀ।
ਵਾਹਿਗੁਰੂ ਜੀ ਦਾ ਬਹੁਤ ਜ਼ਿਆਦਾ ਸ਼ੁਕਰਾਨਾ ਕਰਦੀ ਹਾਂ ਕਿ ਮੇਰਾ ਬੇਟਾ ਇੰਨਾ ਬਿਮਾਰ ਰਹਿੰਦਾ ਸੀਗਾ, ਉਹ ਠੀਕ ਹੋ ਗਿਆ, ਬੱਚੇ ਵਧੀਆ ਪੜ੍ਹ ਰਹੇ ਨੇ, ਹੋਰ ਕੀ ਚਾਹੀਦਾ ਆਪਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਕਿੱਥੋਂ ਆਉਂਦੇ ਹੋ ਤੁਸੀਂ? ਲੋਕਲ ਹੋ?
ਹਾਂਜੀ, ਲੋਕਲ ਹੀ ਆਨੇ ਜੀ।
ਅੱਛਾ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਆਉਂਦੇ?
ਡੇਢ ਸਾਲ ਹੋ ਗਿਆ ਤਕਰੀਬਨ ਆਂਦੇ ਨੂੰ, ਡੇਢ ਸਾਲ ਹੋ ਗਿਆ।
ਅੱਛਾ ਜੀ। ਅੱਛਾ ਜੀ, ਕਿੰਨਾ ਕੁ ਆਨੰਦ ਮਿਲਦਾ ਇੱਥੇ ਆ ਕੇ ਤੁਹਾਨੂੰ?
ਬਹੁਤ ਆਨੰਦ ਮਿਲਦਾ ਵਾ, ਬੱਚੇ ਵੀ ਸਾਡੇ ਆਂਦੇ ਆ, ਫੈਮਿਲੀ ਪੂਰੀ ਆਂਦੀ ਆ, ਬੇਟਾ ਵੀ ਆਂਦਾ, ਬੇਟਾ ਈਵਨਿੰਗ ਡੇਲੀ ਆਣਾ ਉਹਨੇ, ਨਹੀਂ ਬੇਟਾ ਮੇਰਾ ਡੇਲੀ ਆਂਦਾ ਵਾ।
ਅੱਛਾ ਜੀ। ਅੱਛਾ, ਕਹਿੰਦੇ ਬਾਬਾ ਦੀਪ ਸਿੰਘ ਜੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰ ਦਿੰਦੇ ਨੇ, ਤੁਹਾਡੀ ਕੋਈ ਹੋਈ ਹੋਵੇ ਸਾਂਝੀ ਕਰੋਗੇ ਸਾਡੇ ਨਾਲ?
ਹਾਂਜੀ। ਹਾਂਜੀ, ਮੈਂ ਇਹੀ ਚਾਹੁੰਦੀ ਹਾਂ ਕਿ ਮੇਰੇ ਬੱਚੇ ਵਧੀਆ ਪੜ੍ਹ ਲਿਖ ਜਾਣ। ਮੇਰਾ ਮੇਰਾ ਬੇਟਾ ਇੱਕ ਸਾਲ ਤੋਂ ਬਹੁਤ ਬਿਮਾਰ ਰਿਹਾ ਸੀ, ਉਹਨੂੰ ਲੀਵਰ ਦੇ ਵਿੱਚ ਅਲਸਰ ਹੋ ਗਏ ਸੀਗੇ।
ਅੱਛਾ ਜੀ।
ਫਿਰ ਕਾਫੀ ਦਵਾਈ ਵਗੈਰਾ ਕਰਾਈ, ਨਹੀਂ ਫਰਕ ਪਿਆ। ਜਦੋਂ ਦੀ ਮੈਂ ਇੱਥੇ ਆਉਣ ਲੱਗੀ ਹਾਂ, ਮੇਰਾ ਬੇਟਾ ਠੀਕ ਰਹਿਣ ਲੱਗ ਗਿਆ।
ਅੱਛਾ ਜੀ, ਕਿੰਨਾ ਕੁ ਬਦਲਾਵ ਮਹਿਸੂਸ ਕਰਦੇ ਹੋ ਪਹਿਲੇ ਦੇ ਜੀਵਨ 'ਚ ਤੇ ਹੁਣ ਦੇ ਜੀਵਨ 'ਚ?
ਹਾਂਜੀ। ਬਹੁਤ ਜ਼ਿਆਦਾ। ਕੋਈ ਵੀ ਮਨ ਦੇ ਵਿੱਚ ਪਰੇਸ਼ਾਨੀ ਹੁੰਦੀ ਹੈ, ਕੋਈ ਵੀ ਚੀਜ਼ ਚਾਹੁੰਦੀ ਹੈ ਮੇਰਾ ਆਹ ਕੰਮ ਹੋ ਜਾਵੇ, ਇੱਥੇ ਆਉਣ ਨਾਲ ਪੂਰਾ ਹੋ ਜਾਵੇ।
ਅੱਛਾ ਜੀ, ਜਿਹੜੀਆਂ ਘਰੇ ਬੈਠੀਆਂ ਸੰਗਤਾਂ ਆਪਾਂ ਨੂੰ ਦੇਖ ਰਹੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ। ਹਾਂਜੀ, ਚਲੋ ਘਰੇ ਬਹਿ ਕੇ ਵੀ ਦੇਖਣਾ ਚਾਹੀਦਾ, ਸੁਣਨਾ ਚਾਹੀਦਾ, ਆਨੰਦ ਲੈਣਾ ਚਾਹੀਦਾ, ਪਰ ਜੋ ਸੰਗਤ ਵਿੱਚ ਆ ਕੇ ਆਪਾਂ ਨੂੰ ਮਿਲਦਾ ਵਾ, ਗੁਰੂ ਜੀ ਜੋ ਕਹਿ ਗਏ ਨੇ ਕਿ ਸੰਗਤੀ ਰੂਪ ਦੇ ਵਿੱਚ ਗੁਰਬਾਣੀ ਪੜ੍ਹਨੀ ਚਾਹੀਦੀ ਹੈ, ਉਸ ਚੀਜ਼ ਦਾ ਅਲੱਗ ਹੀ ਇੱਕ ਤਰ੍ਹਾਂ ਦਾ ਆਨੰਦ ਹੁੰਦਾ ਹੈ।
ਹਾਂਜੀ ਹਾਂਜੀ। ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਬਾਬਾ ਦੀਪ ਸਿੰਘ ਜੀ?
ਵਾਹਿਗੁਰੂ ਜੀ ਦਾ ਬਹੁਤ ਜ਼ਿਆਦਾ ਸ਼ੁਕਰਾਨਾ ਕਰਦੀ ਹਾਂ ਕਿ ਮੇਰਾ ਬੇਟਾ ਇੰਨਾ ਬਿਮਾਰ ਰਹਿੰਦਾ ਸੀਗਾ, ਉਹ ਠੀਕ ਹੋ ਗਿਆ, ਬੱਚੇ ਵਧੀਆ ਪੜ੍ਹ ਰਹੇ ਨੇ, ਹੋਰ ਕੀ ਚਾਹੀਦਾ ਆਪਾਂ ਨੂੰ।
ਹਾਂਜੀ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਕਿੱਥੋਂ ਆਉਂਦੇ ਹੋ ਤੁਸੀਂ? ਲੋਕਲ ਹੋ?
ਹਾਂਜੀ, ਲੋਕਲ ਹੀ ਆਨੇ ਜੀ।
ਅੱਛਾ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਆਉਂਦੇ?
ਡੇਢ ਸਾਲ ਹੋ ਗਿਆ ਤਕਰੀਬਨ ਆਂਦੇ ਨੂੰ, ਡੇਢ ਸਾਲ ਹੋ ਗਿਆ।
ਅੱਛਾ ਜੀ। ਅੱਛਾ ਜੀ, ਕਿੰਨਾ ਕੁ ਆਨੰਦ ਮਿਲਦਾ ਇੱਥੇ ਆ ਕੇ ਤੁਹਾਨੂੰ?
ਬਹੁਤ ਆਨੰਦ ਮਿਲਦਾ ਵਾ, ਬੱਚੇ ਵੀ ਸਾਡੇ ਆਂਦੇ ਆ, ਫੈਮਿਲੀ ਪੂਰੀ ਆਂਦੀ ਆ, ਬੇਟਾ ਵੀ ਆਂਦਾ, ਬੇਟਾ ਈਵਨਿੰਗ ਡੇਲੀ ਆਣਾ ਉਹਨੇ, ਨਹੀਂ ਬੇਟਾ ਮੇਰਾ ਡੇਲੀ ਆਂਦਾ ਵਾ।
ਅੱਛਾ ਜੀ। ਅੱਛਾ, ਕਹਿੰਦੇ ਬਾਬਾ ਦੀਪ ਸਿੰਘ ਜੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰ ਦਿੰਦੇ ਨੇ, ਤੁਹਾਡੀ ਕੋਈ ਹੋਈ ਹੋਵੇ ਸਾਂਝੀ ਕਰੋਗੇ ਸਾਡੇ ਨਾਲ?
ਹਾਂਜੀ। ਹਾਂਜੀ, ਮੈਂ ਇਹੀ ਚਾਹੁੰਦੀ ਹਾਂ ਕਿ ਮੇਰੇ ਬੱਚੇ ਵਧੀਆ ਪੜ੍ਹ ਲਿਖ ਜਾਣ। ਮੇਰਾ ਮੇਰਾ ਬੇਟਾ ਇੱਕ ਸਾਲ ਤੋਂ ਬਹੁਤ ਬਿਮਾਰ ਰਿਹਾ ਸੀ, ਉਹਨੂੰ ਲੀਵਰ ਦੇ ਵਿੱਚ ਅਲਸਰ ਹੋ ਗਏ ਸੀਗੇ।
ਅੱਛਾ ਜੀ।
ਫਿਰ ਕਾਫੀ ਦਵਾਈ ਵਗੈਰਾ ਕਰਾਈ, ਨਹੀਂ ਫਰਕ ਪਿਆ। ਜਦੋਂ ਦੀ ਮੈਂ ਇੱਥੇ ਆਉਣ ਲੱਗੀ ਹਾਂ, ਮੇਰਾ ਬੇਟਾ ਠੀਕ ਰਹਿਣ ਲੱਗ ਗਿਆ।
ਅੱਛਾ ਜੀ, ਕਿੰਨਾ ਕੁ ਬਦਲਾਵ ਮਹਿਸੂਸ ਕਰਦੇ ਹੋ ਪਹਿਲੇ ਦੇ ਜੀਵਨ 'ਚ ਤੇ ਹੁਣ ਦੇ ਜੀਵਨ 'ਚ?
ਹਾਂਜੀ। ਬਹੁਤ ਜ਼ਿਆਦਾ। ਕੋਈ ਵੀ ਮਨ ਦੇ ਵਿੱਚ ਪਰੇਸ਼ਾਨੀ ਹੁੰਦੀ ਹੈ, ਕੋਈ ਵੀ ਚੀਜ਼ ਚਾਹੁੰਦੀ ਹੈ ਮੇਰਾ ਆਹ ਕੰਮ ਹੋ ਜਾਵੇ, ਇੱਥੇ ਆਉਣ ਨਾਲ ਪੂਰਾ ਹੋ ਜਾਵੇ।
ਅੱਛਾ ਜੀ, ਜਿਹੜੀਆਂ ਘਰੇ ਬੈਠੀਆਂ ਸੰਗਤਾਂ ਆਪਾਂ ਨੂੰ ਦੇਖ ਰਹੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ। ਹਾਂਜੀ, ਚਲੋ ਘਰੇ ਬਹਿ ਕੇ ਵੀ ਦੇਖਣਾ ਚਾਹੀਦਾ, ਸੁਣਨਾ ਚਾਹੀਦਾ, ਆਨੰਦ ਲੈਣਾ ਚਾਹੀਦਾ, ਪਰ ਜੋ ਸੰਗਤ ਵਿੱਚ ਆ ਕੇ ਆਪਾਂ ਨੂੰ ਮਿਲਦਾ ਵਾ, ਗੁਰੂ ਜੀ ਜੋ ਕਹਿ ਗਏ ਨੇ ਕਿ ਸੰਗਤੀ ਰੂਪ ਦੇ ਵਿੱਚ ਗੁਰਬਾਣੀ ਪੜ੍ਹਨੀ ਚਾਹੀਦੀ ਹੈ, ਉਸ ਚੀਜ਼ ਦਾ ਅਲੱਗ ਹੀ ਇੱਕ ਤਰ੍ਹਾਂ ਦਾ ਆਨੰਦ ਹੁੰਦਾ ਹੈ।
ਹਾਂਜੀ ਹਾਂਜੀ। ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਬਾਬਾ ਦੀਪ ਸਿੰਘ ਜੀ?
ਵਾਹਿਗੁਰੂ ਜੀ ਦਾ ਬਹੁਤ ਜ਼ਿਆਦਾ ਸ਼ੁਕਰਾਨਾ ਕਰਦੀ ਹਾਂ ਕਿ ਮੇਰਾ ਬੇਟਾ ਇੰਨਾ ਬਿਮਾਰ ਰਹਿੰਦਾ ਸੀਗਾ, ਉਹ ਠੀਕ ਹੋ ਗਿਆ, ਬੱਚੇ ਵਧੀਆ ਪੜ੍ਹ ਰਹੇ ਨੇ, ਹੋਰ ਕੀ ਚਾਹੀਦਾ ਆਪਾਂ ਨੂੰ।
ਹਾਂਜੀ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।